ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਪੈਲੇਸ ਵਿੱਚ, ਵਿਆਹ ਤੇ ਆਏ ਅੱਜ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਜਾ ਰਹੇ ਹਾਂ ਅਨੂਪਗੜ੍ਹ, ਸੋ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਜ ਉੱਥੇ ਕੀ ਲੈਣ ਜਾ ਰਹੇ ਹਾਂ। ਬਣੇ ਰਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਗੱਡੀ ਤਿਆਰ ਹੈ ਤੇ ਚੱਲਦੇ ਹਾਂ। ਚਲੀਏ?
ਮੈਂ ਤਾਂ ਨਹੀਂ ਜਾਣਾ।
ਸੀਮਾ ਨੇ ਨਹੀਂ ਜਾਣਾ, ਮੈਂ ਇਕੱਲਾ ਹੀ ਚੱਲਿਆ। ਸੋ ਹੁਣ ਤੁਹਾਨੂੰ ਅਨੂਪਗੜ੍ਹ ਜਾ ਕੇ ਦਿਖਾਵਾਂਗੇ ਕਿੱਥੇ ਚੱਲੇ ਆ। ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਪੈਲੇਸ ਵਿੱਚ, ਵਿਆਹ ਤੇ ਆਏ ਅੱਜ। ਆ ਖੜੀ ਆਪਣੀ ਗੱਡੀ, ਬਹੁਤ ਗੱਡੀਆਂ, ਬਹੁਤ ਇਕੱਠ ਹੈ। ਆਹ ਬਾਹਰੋਂ ਪੈਲੇਸ ਹੈ। ਪੈਲੇਸ ਦਾ ਨਾਮ ਹੈ ਰਾਜ ਵਿਲਾਸ ਰਿਸੋਰਟ ਅਨੂਪਗੜ੍ਹ। ਇੱਧਰ ਰੋਡ ਹੈ, ਇੱਧਰ ਅਨੂਪਗੜ੍ਹ ਹੈ, ਇੱਧਰ ਅਨੂਪਗੜ੍ਹ ਹੈ, ਇੱਧਰ ਰਾਵਲਾ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰ। ਹਨੇਰਾ ਹੋ ਗਿਆ, ਸਾਢੇ ਸੱਤ ਹੋ ਚੁੱਕੇ ਆ, ਲੇਟ ਹੋ ਗਏ। ਬੜਾ ਲੰਮਾ ਸਫ਼ਰ ਸੀ, ਇੱਕ ਸੌ ਦਸ ਕਿਲੋਮੀਟਰ। ਪਾਸੇ ਵੀ ਗਏ ਕਿਤੇ, ਵੀਡੀਓ ਨਹੀਂ ਬਣਾਈ ਗਈ। ਸਰਬੱਤੇ ਕੀ ਕਰਦਾ ਪੁੱਤ?
ਮੈਂ ਇੱਕ ਐਪ ਡਾਊਨਲੋਡ ਕੀਤੀ ਹੈ।
ਹੈਂ?
ਇੱਕ ਐਪ ਡਾਊਨਲੋਡ ਕੀਤੀ ਹੈ।
ਐਪ ਡਾਊਨਲੋਡ ਕੀਤੀ ਹੈ?
ਆ ਜਿਹੜੀ।
ਹੂੰ।
ਖੋਲੋ।
ਕਿਹੜੀ?
ਆ ਜਿਹੜੀ।
ਹਾਂ।
ਕਾਹਦੇ ਵਾਸਤੇ?
ਪੇਂਟਿੰਗ ਬਣਾਉਣ ਵਾਸਤੇ।
ਖੁੱਲ੍ਹ ਹੀ ਨਹੀਂ ਰਹੀ ਇਹ ਤਾਂ।
ਖੋਲੂਗੀ, ਇਹਦੇ ਵਿੱਚ ਪਿਕਚਰ ਆਣਗੀਆਂ, ਇੱਕ ਚੂਜ਼ ਕਰ ਲੈਣੀ ਆਪਣੇ ਨੂੰ।
ਅੱਛਾ।
ਆ ਦੇਖੋ ਕਿੰਨੀ ਆ ਗਿਆ।
ਹਾਂ।
ਮੈਂ ਤਾਂ ਚੂਜ਼ ਕੀਤੀ ਆ, ਤੇ ਇਹਨਾਂ ਦੋਨਾਂ ਵਿੱਚੋਂ ਇੱਕ ਲੈਣਾ, ਫੋਨ ਰੱਖਣਾ ਗਲਾਸ ਤੇ, ਆ ਲੈਣਾ ਜਾਂ ਦੇਖ ਕੇ ਬਣਾਉਣੀ ਹੈ।
ਅੱਛਾ। ਹਾਂ। ਅੱਛਾ, ਪੇਪਰ ਲੈਣਾ ਹੈ।
ਹਾਂ, ਇਹ ਜ਼ੂਮ ਐਵੇਂ ਕਰਦੇ ਆ।
ਜ਼ੂਮ ਕਰ ਲਈ ਫੇਰ।
ਹਾਂ, ਪਾਣੀ ਨੂੰ ਲਾ ਕੇ ਘਟਾ ਸਕਦੇ ਹਾਂ।
ਹੈਂ?
ਇਹਨੂੰ ਪਾਣੀ ਜਿਹਨੂੰ ਲਾ ਕੇ ਘਟਾ ਕੇ ਅੱਗੇ ਨੂੰ ਕਰਕੇ ਗਲਾਸ ਲੈਣਾ, ਰੱਖ ਕੇ
ਹਾਂ। ਹਾਂ। ਅੱਛਾ।
ਫੋਨ ਨੂੰ ਰੱਖ ਕੇ ਬਣਾ ਲੈਣਾ।
ਐਵੇਂ ਨਹੀਂ ਬੋਤੇ, ਇਹ ਕੋਈ ਸਿਸਟਮ ਹੈ ਇਹਦਾ, ਮੈਨੂੰ ਦਿਖਾ, ਮੈਂ ਤੈਨੂੰ ਦੱਸਦਾ ਕਿਵੇਂ ਕਰਨਾ ਕਿਹਦਾ। ਤੈਨੂੰ ਸਮਝ ਨਹੀਂ ਲੱਗੀ ਇਹਦੀ ਕੀ ਕਰਨਾ।
ਘਟਾ।
ਪਤਾ ਦੱਸਾਂ ਕਿਵੇਂ ਕਰਨਾ ਇਹ?
ਕੀ ਕਰੋ?
ਹਾਂ, ਹੁਣ ਮੈਨੂੰ ਸਮਝ ਲੱਗ ਗਈ।
ਕੀ ਕਰਨਾ ਹੈ? ਬੁਰੇ ਮਿਟ ਜੂਗੇ।
ਐ ਪੇਪਰ ਦੇ ਥੱਲੇ ਰੱਖਣਾ ਪੁੱਤਰ ਇਹਨੂੰ। ਪੇਪਰ ਚੱਕ, ਪੇਪਰ ਚੱਕ, ਥੱਲੇ ਰੱਖ, ਹਾਂ, ਉੱਤੇ ਕਰ
ਪੇਪਰ ਉਹ
ਨਾ। ਖੜ ਜਾ, ਖੜ ਜਾ, ਮੈਂ ਤੈਨੂੰ ਕਰਕੇ ਦਿੰਦਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਘਟਾਓ ਥੋੜਾ।
ਇੱਕ ਮਿੰਟ, ਇੱਕ ਮਿੰਟ। ਫਿਰ ਇਹਨੂੰ ਲੌਕ ਕਰ ਦੇਣਾ ਇੱਥੋਂ। ਹੁਣ ਲੌਕ ਹੋ ਗਈ, ਹੁਣ ਇਹ ਪੇਪਰ ਨਾਲ ਹਿਲਦੀ ਨਹੀਂ, ਠੀਕ ਹੈ? ਹੋ ਗਈ ਨਾ ਲੌਕ? ਆ ਦੇਖ, ਇੱਥੇ ਲੌਕ ਲਾਤਾ ਨਾ ਆਪਾਂ, ਇਹ ਇੱਥੇ ਲੌਕ ਲਾਤਾ ਆਪਾਂ, ਹੁਣ ਲੌਕ ਹੈ ਇਹ।
ਹੂੰ
ਹੁਣ ਇਹ ਇਹ ਹੁਣ ਤਾਂ ਅਨਲੌਕ ਹੈ, ਇਹ ਹੁਣ ਲੌਕ ਹੈ, ਠੀਕ ਹੈ? ਇਹਨੂੰ ਮੁੜ ਕੇ ਨਾ ਪੇਪਰ ਥੱਲੇ ਰੱਖ ਦੇਣਾ ਹੈ, ਐਵੇਂ ਰੱਖ ਕੇ ਨਾ ਉੱਤੇ ਉੱਤੇ ਇਹਦੀ ਪੈਨਸਲ ਨਾਲ ਬਣਾਉਣਾ ਉਹ,
ਉਹ
ਠੀਕ ਹੈ? ਹੁਣ ਇਹਦੀ ਫਲੈਸ਼ ਜਗਦੀ ਨਾ ਫੋਨ ਦੀ, ਤਾਂ ਤੈਨੂੰ ਸਹੀ ਨਹੀਂ ਦਿਸਦੀ ਆ। ਮੈਂ ਤੈਨੂੰ ਸਹੀ ਦਿਖਾਉਣਾ, ਦਿਸਦੀ ਨਹੀਂ ਸਹੀ?
ਹੂੰ।
ਹਾਂ, ਹੁਣ ਇਹਦੇ ਉੱਤੇ ਉੱਤੇ ਬਣਾ, ਇਹਦੇ ਉੱਤੇ ਉੱਤੇ ਬਣਾ ਕੇ ਵਧੀਆ, ਮੁੜ ਕੇ ਉਹ ਥੱਲੋਂ ਫੋਨ ਕੱਢ ਦੀ, ਉਦੋਂ ਬਾਅਦ ਵਧੀਆ ਛਪ ਜੂਗੀ।
ਵਾਲੇ
ਆ ਦੇਖੋ ਗੁਰਮੁਖ ਪਿਆਰਿਓ, ਸਰਬੱਤ ਨੇ ਇੱਕ ਐਪਲੀਕੇਸ਼ਨ ਡਾਊਨਲੋਡ ਕੀਤੀ ਹੈ। ਇੱਕ ਆ ਥੱਲੇ ਰੱਖ ਕੇ ਐਵੇਂ ਐਪਲੀਕੇਸ਼ਨ ਦੇ ਵਿੱਚ ਐਵੇਂ ਐਵੇਂ ਰੱਖ ਕੇ ਫੋਨ ਪੇਜ ਦੇ ਵਿੱਚ ਉੱਤੇ ਪੇਜ ਕਰਕੇ
ਫਿਰ ਰੱਖੋ। ਆ ਕੀ ਹੋ ਗਿਆ?
ਲੌਕ ਤਾਂ ਕਰਨਾ ਸੀ।
ਲੌਕ ਕਰ ਦੇ, ਲੌਕ ਕਰ ਦੇ। ਹਾਂ, ਇਹਨੂੰ ਜ਼ੂਮ ਕਰਕੇ ਨਾ, ਜ਼ੂਮ ਕਰਕੇ ਇਹਨੂੰ ਲੌਕ ਕਰ ਦੇ। ਹੁਣ ਲੌਕ ਕਰ ਦੇ ਬਸ, ਲੌਕ ਹੋ ਗਿਆ। ਹਾਂ, ਹੁਣ ਲੌਕ ਹੋ ਗਿਆ। ਹੁਣ ਪੇਪਰ ਉੱਤੇ ਬੁੱਧਾ ਮਾਰੋ।
ਅਲੇ
ਉਹ ਤਾਂ ਮੈਂ ਬਣਾਇਆ ਹੋਇਆ ਨਾ, ਉਹ ਤੂੰ ਹੋਰ ਬਣਾ ਲਾ ਪੁੱਤ। ਆ ਇੱਧਰ ਆ ਰਿਹਾ।
ਹੋਰ ਪੇਜ ਲੈ।
ਸਾਫ ਸਾਫ ਪੇਜ, ਹਾਂ, ਸਾਫ ਪੇਜ ਰੱਖ।
ਅੱਥੇ ਆ ਆ ਰਿਹਾ।
ਆਹ ਕਾਪੀ ਲੈ ਲਾ ਬੱਤੇ।
ਇੱਥੇ ਰੱਖੋ।
ਆ ਲੈ ਰੱਬ, ਉਹ ਰਜਿਸਟਰ ਉਹ ਦੂਜਾ ਚਾਹੀਦਾ ਹੈ।
ਓਕੇ।
ਕੀ ਕਹਿੰਦੇ ਹੁੰਦੇ ਉਹਨੂੰ, ਡਰਾਇੰਗ ਵਾਲਾ, ਡਰਾਇੰਗ ਵਾਲਾ ਚੱਕ, ਉਹ ਉਹ ਚੱਕ।
ਉਹ ਤਾਂ ਸਪਾਈਡਰਮੈਨ ਦੀ ਬਣੀ ਮੇਰੇ ਕੋਲ ਹੈਗੀ ਆ।
ਡਰਾਇੰਗ ਵਾਲੀ ਲਿਆ ਫਿਰ ਸਾਫ਼ ਕਾਪੀ ਕੋਈ। ਆ ਦੇਖੋ ਦੋਸਤੋ, ਇਹਨੂੰ ਐਪਲੀਕੇਸ਼ਨ ਡਾਊਨਲੋਡ ਕੀਤੀ ਹੈ ਇਹਨੇ ਸਰਬੱਤ ਨੇ। ਐ ਫਰੂਟ ਦੀ ਫੋਟੋ ਲਾ ਕੇ ਲੌਕ ਕਰਕੇ, ਇੱਥੋਂ ਲੌਕ ਹੋਗਾ ਨਾ।
ਹਾਂ ਲੋ।
ਹਾਂ, ਤੇ ਹੁਣ ਉੱਤੇ ਪੇਜ ਉਹਦਾ ਮਾਰ ਦੇ। ਸਾਈਡ ਤੇ ਬਣਾ ਪੁੱਤ, ਸੈਂਟਰ 'ਚ ਥੋੜੀ ਬਣਾਏਂਗੀ, ਜਮਾਂ ਸਾਈਡ ਤੇ ਜਾ, ਇੱਧਰ ਬਣਾ ਲਾ ਉੱਤੇ।
ਇੱਧਰ।
ਸਟ੍ਰਾਬੇਰੀ ਨਹੀਂ, ਚੈਰੀ ਚੈਰੀ।
ਸੰਤਰਾ, ਸੰਤਰਾ।
ਨਹੀਂ, ਇਹ ਸੰਤਰਾ ਹੈ ਤੇ ਇਹਦੇ ਉੱਤੇ ਤੇ ਹੁਣ ਚ- ਉਹ ਕਰ ਦੇ।
ਹੂੰ।
ਹਾਂ, ਐ ਬਣਦੇ ਆ। ਹੋਰ ਵੀ ਪ੍ਰਿੰਟ ਹੈਗੇ ਇਹ 'ਚ ਬਹੁਤ। ਅੱਜ ਦਾ ਵਲੋਗ ਇੰਨਾ ਕੀ ਹੈ, ਤੇ ਚੰਗਾ ਲੱਗਿਆ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।